ਮਨ ਗੁਰੂ ਸਰੂਪ ਦੇ ਦਰਸ਼ਨਾਂ 'ਚ ਹੀ ਅਭੇਦ ਹੋ ਜਾਂਦਾ ਹੈ। ਉਹਦਾ ਇੱਕ ਅਲੌਕਿਕ ਦ੍ਰਿਸ਼ਟੀ ਹੈ। ਕੀ ਕਹਿੰਦੇ ਨੇ? ਕਹਿੰਦੇ, ਦਰਸ਼ਨ ਦੇਖਿਓ ਦੇਖਿਓ ਸਕਲ ਸੰਸਾਰ ਕਹੇ, ਕਵਨ ਦ੍ਰਿਸ਼ਟ ਸੋ ਮਨ ਦਰਸ ਸਮਾਈਐ। ਗੁਰ ਉਪਦੇਸ਼ ਸੁਣਿਓ ਸੁਣਿਓ ਸਭ ਕੋਊ ਕਹੇ, ਕਵਨ ਸੁਰਤ ਸੁਨ ਅਨੰਤ ਨ ਧਾਈਐ। ਜੈ ਜੈਕਾਰ ਜਪਤ ਜਗਤ ਗੁਰ ਮੰਤਰ ਜੈਰੇ, ਕਵਨ ਜੁਗਤ ਜੋਤੀ ਜੋਤ ਲਿਵ ਲਾਈਏ। ਦ੍ਰਿਸ਼ਟ ਸੁਰਤ ਗਿਆਨ ਧਿਆਨ ਸਰਬੰਗਹੀਨ, ਪਤਿਤ ਪਾਵਨ ਗੁਰ ਮੂੜ ਸਮਝਾਈਐ। ਆਸ ਪਿਆਸੀ ਪਿਰ ਕੇ ਤਾਈ ਜਿਉ ਚਾਤ੍ਰਿਕ ਬੁੰਦੇਰੇ, ਹਰ ਦਰਸ਼ਨ ਕੋ ਮੇਰਾ ਮਨ ਬਹੁਤ ਤਪਤੇ, ਜਿਉ ਤਿਰਖਾ ਬੇਅੰਤ ਬਿਨ ਨੀਰ। ਕਹਿੰਦੇ, ਪੰਥ ਨਿਹਾਰੇ ਕਾਮਨੀ ਲੋਚਨ ਭਰੀ ਲੈ ਉਸਾਸਾ, ਉਰ ਨਾ ਭੀਜੇ ਪਗ ਨਾ ਕਿਸੇ, ਹਰ ਦਰਸ਼ਨ ਕੀ ਆਸਾ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਆਪਾਂ ਪੰਕਤੀ ਦੀ ਜੇ ਜੋ ਵਿਆਖਿਆ ਸੀ ਕਰ ਰਹੇ ਸਾਂ। ਇੱਕ ਸਾਖੀ ਹੈ ਮਾਤਾ ਸਾਹਿਬ ਕੌਰ ਜੀ ਨੂੰ ਦਰਸ਼ਨ। ਕਹਿੰਦੇ ਮਾਤਾ ਸਾਹਿਬ ਕੌਰ ਜੀ ਦੇ ਪੇਕੇ ਪੋਠੋਹਾਰ ਦੇ ਇਲਾਕੇ ਵਿੱਚ ਰੋਹਤਾਸ ਵਿੱਚ ਸਨ। ਜਾਣਦੇ ਜੇ ਨਾ ਮਾਤਾ ਸਾਹਿਬ ਕੌਰ ਕੌਣ ਹੈ? ਇੱਕ ਵਾਰ ਪੋਠੋਹਾਰ ਦੀ ਸੰਗਤ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨਾਂ ਵਾਸਤੇ ਅਨੰਦਪੁਰ ਸਾਹਿਬ ਆਈ ਸੀ। ਕਿਉਂਕਿ ਮੈਂ ਤਾਂ ਕਿਹਾ ਏ, ਕਈਆਂ ਸੰਗਤਾਂ ਨੂੰ ਇਹ ਵੀ ਨਹੀਂ ਪਤਾ ਕਿ ਮਾਤਾ ਸਾਹਿਬ ਕੌਰ ਕੌਣ ਸੀ, ਜਿਨ੍ਹਾਂ ਦੀ ਝੋਲੀ ਦੇ ਵਿੱਚ ਖਾਲਸਾ ਪੰਥ ਪਾਇਆ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਉਹ ਸੀ ਮਾਤਾ ਸਾਹਿਬ ਕੌਰ। ਸੰਗਤ ਨਾਲ ਰੋਹਤਾਸ ਦੇ ਰਹਿਣ ਵਾਲੇ ਬਸੀ ਗੋਤ ਦੇ ਖੱਤਰੀ ਭਾਈ ਰਾਮੂ ਜੀ ਸਨ। ਉਹਨਾਂ ਦੇ ਨਾਲ ਉਹਨਾਂ ਦੀ ਲੜਕੀ ਸਾਹਿਬ ਦੇਵਾ ਵੀ ਸਨ। ਭਾਈ ਰਾਮੂ ਜੀ ਨੇ ਮਹਾਰਾਜ ਦੇ ਹਜ਼ੂਰ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੇਰੀ ਕੰਨਿਆ ਛੋਟੀ ਹੀ ਸੀ ਜਦੋਂ ਮੈਂ ਸੰਗਤ ਵਿੱਚ ਅਰਦਾਸ ਕਰਕੇ ਇਸ ਨੂੰ ਆਪ ਜੀ ਦੀ ਦਾਸੀ ਬਣਾਉਣ ਦਾ ਪ੍ਰਣ ਕੀਤਾ ਸੀਗਾ। ਸੰਗਤ ਸਾਰੀ ਇਸ ਨੂੰ ਆਪ ਜੀ ਦੇ ਮਹਿਲ ਸਮਝ ਕੇ ਮਾਤਾ ਜੀ ਕਹਿੰਦੇ ਨੇ। ਆਪ ਇਸ ਨੂੰ ਚਰਨੀ ਲਾ ਕੇ ਸੇਵਕਾਂ ਦੀਆਂ ਭਾਵਨਾਵਾਂ ਪੂਰਨ ਕਰੋ।
ਸਾਰੀ ਸੰਗਤ ਦੀ ਬੇਨਤੀ ਮੰਨ ਕੇ ਗੁਰਦੇਵ ਨੇ ਸਾਹਿਬ ਦੇਵਾਂ ਦੀ ਜੀ ਨਾਲ ਵਿਆਹ ਕਰਵਾਇਆ। ਸਾਹਿਬ ਦੇਵ ਨਾਮ ਜਿਸ ਕੇਰਾ, ਮਸਤਕ ਟੇਕ ਸਾਸ ਕੇ ਪੈਰਾ। ਕਹਿੰਦੇ ਉਸ ਨੂੰ ਅੰਮ੍ਰਿਤ ਛਕਾ ਕੇ ਸਾਹਿਬ ਕੌਰ ਨਾਮ ਰੱਖਿਆ ਤੇ ਖਾਲਸਾ ਪੰਥ ਉਹਦੀ ਝੋਲੀ ਪਾਇਆ। ਸਿੱਖ ਪੰਥ ਦੇ ਵਿੱਚ ਇਹ ਮਰਿਆਦਾ ਬਣ ਗਈ ਹੈ ਕਿ ਅੰਮ੍ਰਿਤ ਛਕਾਉਣ ਲੱਗਿਆਂ ਸਿੱਖਾਂ ਨੂੰ ਦੱਸਿਆ ਜਾਂਦਾ ਹੈ ਕਿ ਅੱਜ ਤੋਂ ਤੇਰਾ ਪਿਤਾ ਗੁਰੂ ਗੋਬਿੰਦ ਸਿੰਘ ਜੀ ਤੇ ਮਾਤਾ ਸਾਹਿਬ ਕੌਰ ਜੀ, ਮਾਤਾ ਸਾਹਿਬ ਦੇਵਾ ਜੀ ਹਨ। ਪੁੱਤਰ ਖਾਲਸਾ ਤੇਰੋ ਭਇਓ, ਗੋਦ ਪਾਏ ਤੁਝ ਹਮ ਨੇ ਦਇਓ। ਜਦੋਂ ਸਤਿਗੁਰੂ ਜੀ ਦੱਖਣ ਦੀ ਧਰਤੀ ਤੇ ਪੁੱਜੇ ਤਾਂ ਅਨੇਕ ਕੌਤਕ ਕੀਤੇ। ਬੰਦੇ ਬਹਾਦਰ ਨੂੰ ਥਾਪੜਾ ਦੇ ਕੇ ਪੰਜਾਬ ਸਰ ਕਰਨ ਲਈ ਤੋਰਿਆ ਤੇ ਨਗੀਨਾ ਘਾਟ, ਹੀਰਾ ਘਾਟ ਸਤਿਗੁਰੂ ਦੀਆਂ ਬੇਪਰਵਾਹੀਆਂ ਦੇ ਇਹ ਅਸਥਾਨ ਸਬੂਤ ਦੇ ਰਹੇ ਹਨ। ਬਹਾਦਰ ਸ਼ਾਹ ਦੇ ਹੀਰਾ ਭੇਟ ਕਰਨ ਤੇ ਗੋਦਾਵਰੀ ਨਦੀ ਵਿੱਚ ਸੁੱਟ ਕੇ ਸੰਕਾ ਕਰਨ ਤੋਂ ਅਨੇਕਾਂ ਹੀਰੇ ਦਿਖਾ ਦਿੱਤੇ ਸਨ ਮਹਾਰਾਜ ਨੇ। ਭਾਈ ਗੁਰਦਿੱਤੇ ਸੁਦਾਗਰ ਦੇ ਨਗੀਨਾ ਭੇਟ ਕਰਨ ਤੋਂ ਗੋਦਾਵਰੀ ਨਦੀ ਵਿੱਚ ਸੁੱਟ ਕੇ ਸੰਕਾ ਕਰਨ ਤੋਂ ਅਨੇਕਾਂ ਹੀਰੇ ਦਿਖਾ ਦਿੱਤੇ। ਜਿਵੇਂ ਭਾਈ ਗੁਰਦਿੱਤਾ ਸੁਦਾਗਰ ਨੇ ਨਗੀਨਾ ਭੇਟ ਕੀਤਾ ਸੀ ਨਾ, ਉੱਥੇ ਅੱਜ ਕੱਲ੍ਹ ਨਗੀਨਾ ਘਾਟ ਗੁਰਦੁਆਰਾ ਹੈ। ਜਿਹੜੇ ਗਏ ਨੇ ਹਜ਼ੂਰ ਸਾਹਿਬ ਉਹਨਾਂ ਨੂੰ ਪਤਾ ਹੈ, ਉਹ ਦਰਸ਼ਨ ਕਰਕੇ ਆਉਂਦੇ ਨੇ। ਉਹਨਾਂ ਦੇ ਸੰਕਾ ਕਰਨ ਤੋਂ ਅਨੇਕਾਂ ਨਗੀਨੇ ਦਿਖਾ ਦਿੱਤੇ। ਪਹਿਲੇ ਜਾਮੇ ਦੇ ਵਿਛੜੇ ਹੋਏ ਮੂਲ ਚੰਦ ਖੱਤਰੀ ਨੂੰ ਸਹੇ ਦਾ ਸ਼ਿਕਾਰ ਕਰਕੇ ਉਹਦੀ 84 ਕੱਟੀ। ਜਦੋਂ ਸਤਿਗੁਰਾਂ ਸੱਚਖੰਡ ਜਾਣ ਦੀ ਇੱਛਾ ਧਾਰੀ ਤਾਂ ਮਾਤਾ ਸਾਹਿਬ ਕੌਰ ਜੀ ਨੂੰ ਹੁਕਮ ਕੀਤਾ ਕਿ ਦਿੱਲੀ ਆਪਣੀ ਵੱਡੀ ਭੈਣ ਸੁੰਦਰ ਕੌਰ ਜੀ ਕੋਲ ਜਾਣਾ ਤੇ ਨਾਲ ਜਾਣ ਵਾਸਤੇ ਭਾਈ ਮਨੀ ਸਿੰਘ ਨੂੰ ਹੁਕਮ ਕੀਤਾ ਕਿ ਆਪਣੀ ਮਾਤਾ ਨੂੰ ਨਾਲ ਲੈ ਜਾਵੋ। ਇਹ ਸਤਿਗੁਰਾਂ ਦਾ ਅਚਾਨਕ ਹੀ ਕੀਤਾ ਹੋਇਆ ਹੁਕਮ ਸੁਣ ਕੇ ਮਾਤਾ ਜੀ ਨੇ ਸਤਿਗੁਰਾਂ ਜੀ ਦੇ ਦਰਸ਼ਨਾਂ ਤੋਂ ਵਾਂਝੇ ਹੋਣ ਦਾ ਦੁੱਖ ਮਹਿਸੂਸ ਕਰਦਿਆਂ ਅੱਖਾਂ ਦੇ ਵਿੱਚ ਵਿਰਾਗ ਦਾ ਜਲ ਭਰ ਕੇ ਬੇਨਤੀ ਕੀਤੀ। ਕਹਿੰਦੇ ਕਿ ਮਹਾਰਾਜ, ਮੇਰਾ ਇਹ ਪ੍ਰਣ ਹੈ ਕਿ ਆਪ ਜੀ ਦੇ ਦਰਸ਼ਨ ਕਰਨ ਤੋਂ ਬਿਨਾਂ ਮੈਂ ਪ੍ਰਸਾਦਾ ਨਹੀਂ ਛਕਦੀ। ਮਾਤਾ ਸਾਹਿਬ ਕੌਰ ਜੀ ਕਹਿ ਰਹੇ ਨੇ, ਤੁਮ ਬਿਨ ਮੋਰ ਲਭ ਨ ਕੋਈ, ਦੇਖ ਅੰਚੋ ਜਲ ਭੋਜਨ ਕੋਈ, ਬਿਛਰੇ ਤੇ ਦਰਸ਼ਨ ਕਿਮ ਹੋਈ, ਸਭ ਕਸ਼ਟ ਪਰਾਨਨ ਕੋ ਖੋਈ। ਕੌਣ ਗਤੀ ਪ੍ਰਭ ਹੋਏ ਹਮਾਰੀ, ਬਨ ਲਚਾਰ ਮਰ ਰਹੂੰ ਵਿਚਾਰੀ। ਕਹਿੰਦੇ ਸੋ ਇਸ ਪ੍ਰਕਾਰ ਦੁਖੀ ਹੋ ਕੇ ਪ੍ਰਾਣ ਤਿਆਗਣ ਨਾਲੋਂ ਤਾਂ ਇਹੀ ਬਿਹਤਰ ਹੈ ਕਿ ਆਪ ਮੈਨੂੰ ਆਪਣੇ ਸੰਗ ਹੀ ਲੈ ਜਾਵੋ। ਮਾਤਾ ਸਾਹਿਬ ਕੌਰ ਕਹਿ ਰਹੇ ਨੇ ਧੰਨ ਦਸਵੇਂ ਪਾਤਸ਼ਾਹ ਮਹਾਰਾਜ ਜੀ। ਕਹਿੰਦੇ ਤਾਂ ਸਤਿਗੁਰੂ ਜੀ ਨੇ ਕਿਹਾ ਕਿ ਤੇਰਾ ਇਹ ਪਰਨ ਦਰਸ਼ਨ ਕਰਕੇ ਅੰਨ ਜਲ ਛਕਣ ਦਾ ਅਸੀਂ ਨਿਭਾਵਾਂਗੇ। ਇਹ ਕਹਿ ਕੇ ਸਤਿਗੁਰੂ ਜੀ ਨੇ ਆਪਣੇ ਕਮਰ ਕੱਸੇ ਦੇ ਸ਼ਾਸਤਰ ਬਖਸ਼ੇ ਅਤੇ ਕਿਹਾ ਕਿ ਸ਼ਾਸਤਰਾਂ ਦਾ ਮੇਰਾ ਸਰੂਪ ਸਮਝ ਕੇ ਅਬਦ ਰੱਖਣਾ। ਇਸ਼ਨਾਨ ਕਰਕੇ japji sahib ਦਾ ਪਾਠ ਕਰਨਾ, ਇਹਨਾਂ ਸ਼ਾਸਤਰਾਂ ਨੂੰ ਪਲੰਘ ਤੇ ਬਿਰਾਜਮਾਨ ਕਰਕੇ ਕੱਪੜੇ ਨਾਲ ਢੱਕਣਾ। ਜਦੋਂ ਦਰਸ਼ਨ ਲਈ ਅਰਦਾਸ ਕਰੋਗੇ ਤਾਂ ਇਹਨਾਂ ਸ਼ਾਸਤਰਾਂ ਵਿੱਚੋਂ ਮੇਰੇ ਦਰਸ਼ਨ ਹੋਣਗੇ ਤੇ ਤੁਹਾਡਾ ਪਰਨ ਇਸੇ ਤਰ੍ਹਾਂ ਅਖੀਰ ਤੱਕ ਨਿਭੇਗਾ। ਤੁਸੀਂ ਦਰਸ਼ਨ ਕਰਕੇ ਅੰਨ ਜਲ ਛਕਦੇ ਰਹਿਣਾ। ਜਿਹੜੇ ਆਪਾਂ ਸ਼ਾਸਤਰ ਪਾਏ ਨੇ ਨਾ ਸਾਧ ਸੰਗਤ ਜੀ, ਜਿਹੜੇ ਆਪਾਂ ਨੂੰ ਦਸਵੇਂ ਪਾਤਸ਼ਾਹ ਨੇ ਬਖਸ਼ਿਸ਼ ਕੀਤੇ ਹੈ, ਕਈ ਵਾਰੀ ਇਹਨਾਂ ਸ਼ਾਸਤਰਾਂ ਨਾਲ ਆਪਾਂ ਬੜੇ ਜਿੱਦਾਂ ਕਹਿ ਲਓ ਕਿਸੇ ਨੇ ਸ੍ਰੀ ਸਾਹਿਬ ਨਾਲ ਬਹੁਤ ਵੇਖੇ ਨੇ, ਪੇਚਕਸ ਖੋਲ ਦੀ ਜਗ੍ਹਾ ਲੈ ਕੇ ਪੇਚ ਢਿੱਲੇ ਕਰ ਲਏ, ਬਹੁਤ ਇਹੋ ਜਿਹੀਆਂ ਚੀਜ਼ਾਂ ਨਹੀਂ। ਇਹ ਸ਼ਾਸਤਰ ਬੜੇ ਅਨਮੋਲ ਚੀਜ਼ਾਂ ਨੇ ਜਿਹੜੀਆਂ ਮਹਾਰਾਜ ਨੇ ਬਖਸ਼ਿਸ਼ ਕੀਤੀਆਂ ਨੇ। ਇਹਨਾਂ ਨੂੰ ਐਵੇਂ ਸ਼ਾਸਤਰ ਨਾ ਸਮਝਿਆ ਕਰੋ। ਇਹ ਜੋ ਦਰਸ਼ਨ ਮਹਾਰਾਜ ਸੱਚੇ ਪਾਤਸ਼ਾਹ ਸੂਹੀ ਮਹੱਲੇ ਰਾਗ ਦੇ ਵਿੱਚ ਜੋ ਮੁੱਖ ਵਾਕ ਆਇਆ ਸੀ, ਉਹ ਆਪ ਜੀ ਨਾਲ ਆਪਾਂ ਸਾਂਝਾ ਕੀਤਾ ਹੈ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਸੂਹੀ ਮਹੱਲੇ ਪੰਜਵੇਂ ਦੇ ਵਿੱਚ ਗੁਰੂ ਅਰਜਨ ਪਾਤਸ਼ਾਹ ਦੀ ਬਾਣੀ। ਇਹ ਬੇਨਤੀ ਸੁਣ ਪ੍ਰਭ ਮੇਰੇ, ਦੇ ਨਾਮ ਕਰ ਆਪਣੇ ਚੇਰੇ ਰਹਾਓ। ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਕਿਨੇ ਵਿਰਲੇ ਜਾਤੇ। ਸੁਣੋ ਬਿਨੋ ਪ੍ਰਭ ਮੇਰੇ ਮੀਤਾ, ਚਰਨ ਕਮਲ ਵਸੇ ਮੇਰੇ ਚੀਤਾ। ਨਾਨਕ ਏਕ ਕਰੇ ਅਰਦਾਸ, ਵਿਸਰ ਨਹੀਂ ਪੂਰਨ ਗੁਣ ਤਾਸ। ਸੋ ਸਾਧ ਸੰਗਤ ਜੀ, ਇਹ ਸੀ ਜੋ ਅੱਜ ਦਾ ਫਰਮਾਨ ਹੈ, ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ।
ਕਿਉਂਕਿ ਮੇਰਾ ਕਹਿੰਦੇ ਇਹ ਕਾਰਜ ਦਰਸ਼ਨ ਕਰਨ ਦਾ ਪੂਰਾ ਹੋ ਜਾਵੇ। ਏ ਮੇਰੇ ਮਾਲਕ, ਮੇਰੀ ਇਹ ਬੇਨਤੀ ਸੁਣੋ, ਮੈਨੂੰ ਆਪਣਾ ਸਿੱਖ ਬਣਾ ਕੇ ਨਾਮ ਰੂਪੀ ਦਾਤ ਬਖਸ਼ੋ ਜੀ। ਤੇ ਦਾਤਾਰ ਪ੍ਰਭੂ, ਮੈਨੂੰ ਆਪਣੀ ਸ਼ਰਨ ਵਿੱਚ ਰੱਖੋ। ਗੁਰੂ ਦੀ ਕਿਰਪਾ ਨਾਲ ਕਿਸੇ ਬਿਰਲੇ ਨੇ ਤੈਨੂੰ ਜਾਣਿਆ ਹੈ। ਏ ਮੇਰੇ ਮਿੱਤਰ ਪ੍ਰਭੂ, ਮੇਰੀ ਇਹ ਬੇਨਤੀ ਆਪ ਕਿਰਪਾ ਕਰਕੇ ਸੁਣੋ, ਤਾਂ ਕਿ ਤੇਰੇ ਨਾਮ ਰੂਪੀ ਚਰਨ ਕਮਲ ਮੇਰੇ ਹਿਰਦੇ ਦੇ ਵਿੱਚ ਵਸ ਜਾਣ। ਨਾਨਕ ਗੁਰੂ ਜੀ ਉਚਾਰਨ ਕਰਦੇ ਹਨ ਕਿ ਮੈਂ ਇੱਕ ਅਰਦਾਸ ਬੇਨਤੀ ਕਰਦਾ ਹਾਂ, ਹੇ ਪ੍ਰਭੂ ਗੁਣਾਂ ਦੇ ਖਜ਼ਾਨੇ, ਤੂੰ ਮੇਰੇ ਮਨ ਤੋਂ ਕਦੀ ਵੀ ਨਾ ਵਿਸਰੇ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਸੋ ਇਹ ਸੀ ਜੋ ਆਪਾਂ ਅੰਮ੍ਰਿਤ ਵੇਲੇ ਦਾ ਮੁੱਖ ਵਾਕ ਮਹਾਰਾਜ ਉਚਾਰਿਆ ਏ। ਜਿੰਨੀ ਮਹਾਰਾਜ ਨੇ ਮੱਤ ਬਖਸ਼ਿਸ਼ ਕੀਤੀ ਹੈ, ਉਨੀ ਵਿਚਾਰ ਆਪ ਜੀ ਨਾਲ ਕੀਤੀ ਹੈ। ਸੋ ਇੰਨੀਆਂ।